ਆਹ ਕੁਟੀਆ ਦੇ ਵਿੱਚ ਆਪਾਂ ਆ ਗਏ ਜੀ। ਸ਼੍ਰੀ ਤਾਰਾ ਬਾਬਾ ਜੀ ਕੀ ਫੌਜ ਕਰੇਗੀ ਮੌਜ। ਇਹ ਸੀ ਇਹਦੇ ਅੰਦਰ। ਹੁਣ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਵਿੱਚੋਂ ਕਿਹੋ ਜਿਹੀ ਹੈ।
ਹੈਲੋ ਫਰੈਂਡਸ, ਕਿਵੇਂ ਸਾਰੇ ਜਾਣੇ ਠੀਕ ਠਾਕ ਹੋਵੋਗੇ? ਅੱਜ ਆਪਾਂ ਕਾਫੀ ਟਾਈਮ ਬਾਅਦ ਫਿਰ ਤੋਂ ਬਲੌਗ ਬਣਾਉਣ ਜਾ ਰਹੇ ਹਾਂ ਤੇ ਅੱਜ ਅਸੀਂ ਆਪਣੀ ਮਾਸੀ ਹੋਰਾਂ ਦੇ ਨਾਲ ਸਰਸੇ ਘੁੰਮਣ ਆਏ ਸੀ ਤੇ ਇੱਥੇ ਇੱਕ ਗੁਫਾ ਦੇ ਵਿੱਚ ਇੱਕ ਕਾਫੀ ਵਧੀਆ ਗੁਫਾ ਬਣੀ ਹੋਈ ਹੈ। ਦੇਖੋ, ਤੁਹਾਨੂੰ ਪਿੱਛੇ ਦਿਖ ਰਿਹਾ ਹੋਣਾ। ਤੇ ਬਾਕੀ ਮੇਰੇ ਤੋਂ ਬਾਅਦ ਤੁਹਾਨੂੰ ਮੇਰੇ ਮਾਸੜ ਜੀ ਦੀ ਫੈਮਿਲੀ ਨਾਲ ਆਏ ਹੋਏ ਆ। ਮਾਸੜ ਜੀ ਤੁਹਾਨੂੰ ਜਾਣਕਾਰੀ।
ਹੈਲੋ ਫਰੈਂਡ ਜੀ, ਅਸੀਂ ਆਏ ਹੋਏ ਹਾਂ ਬੱਚਿਆਂ ਨਾਲ ਘੁੰਮਣ ਵਾਸਤੇ ਸਿਰਸਾ ਵਿਖੇ ਤਾਰਾ ਰਾਮ ਕੁਟੀਆ ਦੇ ਵਿੱਚ। ਇੱਥੇ ਤੁਹਾਨੂੰ ਅਸੀਂ ਖੂਬ ਇੰਜੋਏ ਕਰਵਾਵਾਂਗੇ ਵੱਖ-ਵੱਖ ਤਸਵੀਰਾਂ ਦੇ ਨਾਲ, ਮੂਰਤਾਂ ਦੇ ਨਾਲ। ਦੇਖਣ ਦੇ ਵਿੱਚ ਇਦਾਂ ਮਹਿਸੂਸ ਹੋਊਗਾ ਵੀ ਜਿਵੇਂ ਬਿਲਕੁਲ ਸਾਰਾ ਕੁਝ ਲਾਈਵ ਹੀ, ਰੀਅਲ ਹੀ ਦੇਖ ਰਹੇ ਹੋਵਾਂਗੇ। ਆਜੋ ਸਟਾਰਟ ਕਰਦੇ ਆ ਜੀ ਸਾਰੀ ਫੈਮਿਲੀ ਦੇ ਨਾਲ। ਆ ਗਈ, ਆ ਗਈ, ਸਾਡੀ ਐਂਟਰੀ ਹੋ ਗਈ ਜੀ। ਆਜੋ ਆਜੋ, ਸਾਡੀ ਐਂਟਰੀ ਹੋ ਗਈ ਜੀ।
ਆ ਦੇਖੋ
ਦੇਖੋ, ਤੁਹਾਨੂੰ ਲਾਈਵ ਦਿਖਾ ਰਹੇ ਹਾਂ।
ਮੰਮੀ,
ਇਹ ਸਾਡੇ ਗੀਤਾ ਜੀ, ਹੈਲੋ ਕਰਦੇ।
ਨਾਗ, ਬਹੁਤ ਕੁਝ ਬਣਾ ਹੋਇਆ।
ਆ ਇਧਰ ਸਾਡੇ ਸਾਡੇ ਬੇਟਾ ਜੀ, ਹੈਲੋ।
ਉਹ ਬਾਈ, ਕਿਵੇਂ ਲੋ?
ਹਾਂਜੀ ਜੇ ਦੇਖੋ ਜੀ,
ਆ ਦੇਖੋ,
ਆ ਗਿਆ ਨਾ ਬਿਲਕੁਲ ਰੀਅਲ। ਲੈ ਪੁੱਤ, ਇਧਰ ਆ ਜਾ, ਇਧਰ ਆ ਜਾ। ਜਿਸ ਦੇਖੋ ਸਾਰਾ ਇੱਕ
ਹਲੇ ਅੱਗੇ ਅੱਗੇ
ਦੇਖਣ ਤੇ ਖੌਫਨਾਕ ਗੁਫਾ ਲੱਗ ਰਹੀ ਹੈ ਪੂਰੀ। ਬੱਚੇ ਹੋ ਸਕਦਾ ਡਰ ਵੀ ਜਾਣ ਸਾਡੇ, ਥੋੜਾ ਥੋੜਾ ਡਰ ਤਾਂ ਮਹਿਸੂਸ ਹੋਊਗਾ।
ਆਸ ਹੈ।
ਜੇ ਸਾਡੇ ਸ਼ਿਵ ਭੋਲੇ ਜੀ ਆ ਗਏ। ਲੈ ਪੁੱਤ ਫੜ ਇੱਥੋਂ ਅੱਗੇ। ਸਾਡੇ ਬੱਚੇ ਡਰ ਨਾ ਜਾਣ ਬਸ। ਦੇਖਣ ਚ ਬਿਲਕੁਲ ਗੁਫਾ ਦੀ ਤਰ੍ਹਾਂ, ਦੇਖਣ ਚ ਨਜ਼ਾਰਾ ਵੀ ਬਹੁਤ ਆ ਰਿਹਾ ਹੈ। ਆ ਰਿਹਾ ਮਤਲਬ ਕਰੋ ਇੰਜੋਏ ਹੋ ਗਿਆ, ਕਰੋ ਕਰੋ, ਆਜੋ ਆਜੋ,
ਹਾਂਜੀ, ਇਹ ਤੋਂ ਬਾਅਦ ਆ
ਚੱਲਦੇ ਚੱਲਦੇ, ਚਲੋ ਚਲੋ ਚਲੋ, ਡਰਨਾ ਨਹੀਂ ਬਿਲਕੁਲ। ਦੇਖੋ ਆਰਾਮ ਨਾਲ, ਆਰਾਮ ਨਾਲ।
ਪਰ ਬਸ ਇੰਨਾ ਕਿ ਆ ਪੱਤੇ ਵੀ ਖੁੱਲ ਰਹੇ ਨੇ।
ਇਹ ਵੀ ਇੱਕ ਗੁਫਾ ਦਾ ਦ੍ਰਿਸ਼ ਹੈ ਜੀ।
ਹੁਣ ਇਧਰ ਦੀ
ਆਜੋ ਆਜੋ ਆਜੋ।
ਆਹਾ
ਇੱਕ ਵਾਰ ਅਸੀਂ ਗੁਫਾ ਤੋਂ ਬਾਹਰ ਨਿਕਲ ਗਏ ਆ। ਇਹ ਸਾਹਮਣੇ ਆ ਗਏ ਸ਼ਿਵ ਭੋਲੇ ਜੀ।
ਆ ਦੇਖੋ ਉੱਪਰ
ਇਹ ਅਸਮਾਨ ਆ ਖੁੱਲਾ,
ਪਿਆਰਾ ਫਾਈਨ।
ਠੀਕ ਹੈ ਜੀ। ਇੱਕ ਵਾਰ ਹੁਣ ਅਸੀਂ ਬਾਹਰ ਆ ਗਏ ਆ, ਸਾਰੇ ਇਕੱਠੇ ਹੋ ਗਏ ਗੁਫਾ ਦੇ ਅੰਦਰ ਫਿਰ ਐਂਟਰੀ ਕਰਾਂਗੇ। ਇਹ ਦੇਖੋ ਜੀ, ਇਹ ਹੈਗਾ ਸਾਡੇ ਸ਼ਿਵ ਭੋਲੇ ਜੀ ਤੇ ਮਾਤਾ ਪਾਰਵਤੀ ਜੀ, ਸਾਥ ਮੇਂ ਗਣੇਸ਼ ਜੀ ਵੀ ਬੈਠੇ ਹੋਏ ਆ।
ਇਹ ਦੇਖੋ।
ਸਾਡੇ ਕਾਕਾ ਜੀ ਕਰ ਰਹੇ ਆ।
ਹਾਂਜੀ, ਪਹਾੜਾਂ ਦੇ ਸ਼ਹਿਰ ਸਾਰੇ ਨੇ ਉਹ।
ਚਲੋ ਜੀ, ਆਇਓ ਜੀ,
ਆ ਜਾਓ,
ਆਇਓ ਜੀ, ਆਇਓ ਜੀ, ਆਇਓ।
ਇਹ ਤੋਂ ਬਾਅਦ ਆਪਾਂ ਫੇਰ ਗੁਫਾ ਚ ਆਵਾਂਗੇ।
ਦਿਖਾਈਏ ਤੁਹਾਨੂੰ,
ਮੈਂ ਬਸ ਇਹ ਤੋਂ ਬਾਅਦ ਆਪਾਂ ਫੇਰ।
ਜਲਦੀ ਕਰਨੀ ਨਹੀਂ, ਮੈਨੂੰ ਡਰ ਹੈ ਕਿਤੇ ਸਾਡੇ ਛੋਟੇ ਬੱਚੇ ਡਰ ਹੀ ਨਾ ਜਾਣ।
ਔਰ ਡਰਨਾ ਨਹੀਂ ਹੈ ਬਿਲਕੁਲ।
ਮੋਬਾਈਲ ਮੇਰਾ ਬ੍ਰਦਰ ਦਾ ਫੋਨ ਡਰ ਵੀ ਗਿਆ।
ਹੂੰ ਗੁਫਾ ਦੇ ਵਿੱਚ ਐਂਟਰੀ ਹੋ ਗਈ ਸੀ।
ਰੀਅਲ ਦੀ ਗੁਫਾ ਲੱਗ ਰਹੀ ਆ।
ਇੱਧਰ ਬੇਟਾ,
ਇੱਧਰ ਇੱਧਰ ਬੰਦ ਹੈ, ਇੱਧਰ ਬੰਦ ਹੈ, ਇੱਧਰ ਜਾ ਨਹੀਂ ਸਕਦੇ।
ਗੁਫਾ ਦੇ ਵਿੱਚ ਸਾਡੀ ਐਂਟਰੀ ਹੋ ਗਈ ਹੈ ਜੀ।
ਇੱਧਰ ਗੇਟ ਲੱਗਿਆ ਹੋਇਆ ਹੈ।
ਇੱਧਰ
ਕੋਈ ਹੁੰਦੀ ਹੈ।
ਪਿੱਛੇ ਰਹਿ ਗਏ, ਖੜ ਜਾਓ, ਖੜ ਜਾਓ, ਪਿੱਛੇ ਰਹਿ ਗਏ।
ਇੱਧਰ ਨੀਵੀਂ ਜੀ, ਇੱਧਰ ਨੀਵੀਂ ਦੀ ਜਗ੍ਹਾ ਹੈ।
ਮੁਸ਼ਕਲ ਨਾਲ ਲੰਘਣਾ ਪੈਣਾ ਜੀ ਹੁਣ ਤਾਂ।
ਤੇ ਹੁਣ ਇੱਧਰ ਦੇਖੋ ਜੀ, ਆਹ ਦੇਖੋ,
ਇੱਧਰ ਕੱਚੇ ਆ ਆ ਗਏ ਸਾਡੇ ਬਾਬਾ ਜੀ। ਆਹ ਦੇਖੋ ਜੀ,
ਇਹ ਬਾਬਾ ਜੀ ਦੀ ਹੈ ਜੀ।
ਇਹ ਬਾਬਾ ਜੀ ਦਾ ਨਾਮ ਤਾਂ ਮੈਨੂੰ ਵੀ ਨਹੀਂ ਪਤਾ,
ਬਹੁਤ ਸੋਹਣਾ ਬਣਿਆ ਹੋਇਆ।
ਪਰ ਇੱਕ ਦ੍ਰਿਸ਼ ਬਹੁਤ ਘੈਂਟ ਬਣਿਆ ਹੋਇਆ ਹੈ।
ਬਾਨੀ ਲੋਕੇਸ਼ਨ ਵੀ ਬਹੁਤ ਸੋਹਣੀ ਹੈ।
ਫਾਸਟ ਆ ਜਾਓ ਜੀ, ਫਾਸਟ, ਅੰਦਰ ਗਰਮੀ ਬਹੁਤ ਲੱਗਦੀ ਹੈ।
ਆ ਦੇਖੋ ਜੀ, ਉੱਪਰ ਆ ਕੇ ਆਹ ਵਾਲਾ ਵਿਊ।
ਹਾਂਜੀ, ਡਰਨਾ ਨਹੀਂ ਬਿਲਕੁਲ।
ਉਹ ਨਾਲ ਉਧਰ ਨਾਲ ਜਿਹੜੇ ਫਰੂਟਸ ਪਏ ਨੇ, ਜਮਾ ਬਿਲਕੁਲ ਰੀਅਲ ਦੇ ਲੱਗ ਰਹੇ ਨੇ।
ਜੇ ਫਰੂਟਸ ਪਏ ਨੇ,
ਇਹ ਬਾਬਾ ਜੀ ਲੋਕਾਂ ਨੂੰ ਗਿਆਨ ਦਿੰਦੇ ਨੇ।
ਇਹ ਸੰਗਤ ਬੈਠੇ ਨੇ ਸਾਡੀਆਂ ਗਊ ਮਾਤਾ। ਆ ਜਾਓ ਜੀ,
ਆਓ ਅਰੇ ਜੀ, ਆਪਾਂ ਹੁਣ ਅੱਗੇ ਜਾ ਕੇ ਦੇਖਦੇ ਆ।
ਹੁਣ ਅੱਗੇ ਅੱਗੇ ਦਿਖਾਉਂਦੇ ਜਾਵਾਂਗੇ ਤੁਹਾਨੂੰ।
ਆਜੋ, ਆ ਦੇਖੋ ਜੀ, ਆਹ ਵਾਲਾ ਆਹ ਵਾਲਾ ਬਿਲਕੁਲ ਰੀਅਲ ਹੈ ਦਾ ਲੱਗ ਰਿਹਾ, ਪਰ ਹੈ ਨਹੀਂਗਾ।
ਆਹ ਦੇਖੋ ਜੀ, ਪੁਰਾਤਨ ਟਾਈਮ ਕਿੰਨਾ ਰੀਅਲ ਲੱਗ ਰਿਹਾ ਹੈ।
ਇਸ ਤੇ ਕਾਫੀ ਨੇ। ਨੀਚੇ ਦੇਖੋ,
ਪੁੱਤ, ਅਸੀਂ ਤਾਂ ਉਸ ਤਰ੍ਹਾਂ ਬੈਠ ਕੇ ਰੋਟੀ ਖਾਧੀ ਹੋਈ ਹੈ, ਪੁਰਾਣੇ ਸਮੇਂ ਦੀ ਗੱਲ ਹੈ। ਕਮ ਸੇ ਕਮ ਵੀਹ ਸਾਲ ਪਹਿਲਾਂ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ।
ਪੈਸੇ ਪਾਓ।
ਕੋਈ ਨਾ, ਆ ਜਾਓ, ਪੈਸੇ ਡਾਲ ਦੋ ਖੁੱਲੇ।
ਇੱਥੇ ਦੇਖੋ, ਕਈਆਂ ਨੇ ਦੋ ਸੌ ਦਸ, ਵੀਹ, ਇਸ ਤਰ੍ਹਾਂ ਦੇ ਕਾਫੀ ਸਾਰੇ ਮਾਰੇ ਪਾਏ ਹੋਏ ਨੇਗੇ।
ਦੇਖੋ ਜੀ, ਬਹੁਤ ਵਧੀਆ ਨਜ਼ਾਰਾ ਹੋ ਰਿਹਾ ਗੁਫਾ ਦੇ ਵਿੱਚ।
ਇਹ ਤੋਂ ਬਾਅਦ ਆਪਾਂ ਅੱਗੇ ਆ ਕੇ ਦੇਖਦੇ ਹਾਂ ਕੀ ਕੀ ਹੁੰਦਾ।
ਇੱਧਰ ਵੀ ਆ ਕੇ ਦੇਖੋ, ਇੱਧਰ ਆ ਕੇ ਦੇਖੋ, ਇਹ ਦੇਖੋ ਘੁਮਿਆਰ ਭਾਂਡੇ ਬਣਾ ਰਹੇ ਆ।
ਇੱਧਰ ਆ ਕੇ ਦੇਖੋ, ਆਹ ਵਾਲੇ ਭਾਂਡੇ ਬਾਹਰ
ਇਹ ਕੌਣ ਹੈ? ਇਹ ਕੌਣ ਹੈ? ਆਪਣੇ ਛੋਟੇ ਦਾ ਕੀ ਨਾਂ ਹੈ? ਗੁਰਵੰਸ਼।
ਭਾਂਡੇ ਵੀ ਬਣਾ ਰਹੇ ਨੇ।
ਗੁਰਵੰਸ਼, ਤੂੰ ਤਾਂ ਨਹੀਂ ਓਏ, ਕਹਾਂ ਚਲਾ ਗਿਆ वो?
ਤੇ ਉਹ ਦੇਖੋ ਜੀ, ਉਹ ਹੁੱਕਾ ਹੁੱਕਾ ਪੀ ਰਹੇ ਨੇ ਮੇਰੇ ਵਾਲਾ ਬਾਬਾ, ਹੁੱਕਾ ਪੀ ਰਹੇ ਨੇ ਨਾ।
नीचे की कर रहे हो? मेरे वो नीचे तू नहीं लगा, किसके साथ खड़े हो यार?
ਤੁਹਾਡਾ ਨਾਮ।
ओह, वो देखो ਲੋਹਾਰ ਸੰਦ ਬਣਾ ਰਹੇ ਲੋਹੇ ਦੇ।
ਆਓ ਅੱਗੇ ਦੇਖਦੇ ਹਾਂ ਅੱਗੇ ਕੀ ਕੀ ਆਉਂਦਾ ਹੈ। ਮੈਂ ਫੈਂਸੀ ਗਰਮੀ ਆ ਗਈ, ਚੱਲ ਲੱਗੇ। ਆਹ ਦੇਖੋ, ਆਹ ਵਾਲਾ।
ਉਸ ਤੋਂ ਬਾਅਦ ਇਹ ਖੂਹ ਆ ਗਿਆ ਜੀ, ਖੂਹ ਪੁਰਾਣਾ ਖੂਹ ਹੈ, ਪਰ ਜ਼ਿਆਦਾ ਇਤਿਹਾਸ ਦਾ ਸਾਨੂੰ ਵੀ ਨਹੀਂ ਪਤਾ। ਆਜੋ ਜੀ, ਆਜੋ। ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਘੈਂਟ ਜਿਹੀ ਚੀਜ਼ ਦਿਖਾਉਣ ਜਾ ਰਹੇ।
ਆ ਜਾਓ, ਹੋਰ ਵੀ ਅੱਗੇ ਦੇਖਦੇ ਹਾਂ ਆਪਾਂ। ਵਾਹ ਚੀਜ਼ ਆਹ ਵਾਲੀ, ਵਾਓ, ਆਹ ਵਾਲੀ ਚੀਜ਼ ਦੇਖੋ,
ਆਜੋ ਜੀ, ਆਜੋ। ਜੇ ਸਾਡੇ ਪੁਰਾਤਨ
ਰੀਅਲ ਦੀ ਇੱਥੇ ਨਦੀ ਵੀ ਆ ਜਾਂਦੀ ਹੈ,
ਬੱਚੇ ਆ ਰਹੇ ਨੇ ਯਾਰ ਪੂਰਾ
ਖੇਲ ਵੀ ਆ ਰਹੀ ਹੈ। ਆ ਇੱਧਰ ਹਾਫ ਟਰੀ ਆ ਗਿਆ।
ਬਹੁਤ ਵਧੀਆ ਕਲਾਕ੍ਰਿਤੀਆਂ ਗੁਫਾ ਦੇ ਵਿੱਚ ਬਣੀਆਂ ਹੋਈਆਂ ਨੇ, ਬਹੁਤ ਹੀ ਘੈਂਟ ਨਜ਼ਾਰਾ।
ਤੇ ਆਹ ਦੇਖੋ ਆਪਣੇ ਬਾਬਾ ਜੀ ਦੇ ਚੀਜ਼ਾਂ। ਆਹ ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਉਹ ਸਾਡੇ ਮਾਸਟਰ ਜੀ ਇੱਥੋਂ ਆ ਗਏ।
ਵਾਹ ਜੀ ਵਾਹ,
ਇੱਥੇ ਆ ਮੇਰਾ
ਪੂਰਾ ਆ ਰਿਹਾ ਨਜ਼ਾਰਾ ਹੋ ਰਿਹਾ।
ਉਹ ਸਾਨੂੰ ਵੀ ਲੈ ਲਓ ਵਿੱਚ, ਸਸਤਾ ਹੁੰਦੇ ਨਹੀਂ ਪਏ।
ਗਰਮੀ ਲੱਗਣ ਲੱਗ ਗਈ, ਗਰਮੀ। ਚਲੋ
ਜੇ ਗਰਮੀ ਲੱਗ ਰਹੀ ਹੈ ਤਾਂ ਹਵਾ ਲੈ ਲਓ। ਤੇ ਜਿਹੜੇ ਜਿਹੜੇ ਇੱਥੇ ਆਏ ਹੋਏ ਨੇ, ਉਹ ਨੀਚੇ ਕਮੈਂਟ ਬਾਕਸ ਦੇ ਵਿੱਚ
ਓਏ, ਸਾਡਾ ਬੱਚਾ ਡਰ ਗਿਆ ਯਾਰ,
ਜ਼ਰੂਰ ਲਿਖਿਓ।
ਸਾਡਾ ਬੱਚਾ ਡਰ ਗਿਆ ਸੀਗਾ,
ਆ ਕੇ ਆ ਕੇ ਦੇਖੋ।
ਪਰ ਅਸੀਂ ਨਹੀਂ ਡਰਦੇ। ਆਜੋ ਜੀ, ਲਾਈਟਾਂ ਲੂਟਾਂ ਲੱਗੀਆਂ ਹੋਈਆਂ।
ਮੈਨੂੰ ਤਾਂ ਕੁਝ ਵੀ ਨਹੀਂ ਲੱਗਦਾ ਲੱਗ ਰਿਹਾ।
ਆਜੋ ਜੀ, ਬਾਬਾ ਜੀ
ਵਾਹ ਵਾਹ ਵਾਹ।
ਦਿਖਾ ਰਿਹਾ ਤੁਹਾਨੂੰ ਡਾਂਸ ਜ਼ਬਰਦਸਤ ਬਾਬਾ ਜੀ ਦਾ।
ਆਏ ਆਏ,
ਪਹਿਲਾਂ ਕਦੇ ਦੇਖਿਆ ਨਹੀਂ ਪੁੱਤ ਏਦਾਂ? ਕਹਿੰਦੇ ਚੀਜ਼ ਬਹੁਤ ਵਧੀਆ, ਪੁਰਾਣੀਆਂ ਯਾਦਾਂ,
ਆ ਜਾਓ ਤੁਸੀਂ, ਅੱਗੇ ਵੀ ਦੇਖੋ। ਆਏ
ਹਿੰਦੂ ਧਰਮ ਦੀ ਪਹਿਚਾਨ, ਯਾਦਾਂ ਯਾਦ ਆਉਂਦੀਆਂ ਰਹਿੰਦੀਆਂ ਨੇ।
ਪਾਪਾ, ਮੈਨੂੰ ਲੈ ਆਏ ਵੀ ਵੜ ਰਿਹਾ, ਮੈਂ ਵੀ ਇਹਦੇ ਵਾਂਗੂ ਬਣਨ ਦੀ ਕੋਸ਼ਿਸ਼ ਕਰੀ।
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ ਸਾਰੇ ਬੱਚਿਆਂ ਨੂੰ ਦੇਖ ਕੇ ਖੁਸ਼ ਹੈ।
ਮੇਰੇ ਮਾਸੀ ਜੀ ਹੀ ਡਿੱਗੀ ਲੱਗ ਸੀ।
ਛੁੱਟੀਆਂ ਦਾ ਮਨੋਰੰਜਨ ਕਰਨ ਵਾਸਤੇ ਬੱਚੇ ਆਏ ਹੋਏ ਨੇ ਸਰਸੇ ਦੇ ਵਿੱਚ। ਆਹ ਵੇਖੋ ਜੀ, ਵਾਹ ਜੀ ਵਾਹ, ਖੂਬ ਚੱਲ ਰਿਹਾ ਡਾਂਸ।
ਆਹ ਵਾਲੀ ਚੀਜ਼ ਦੇਖੋ ਕਿੰਨੀ ਵਧੀਆ ਹੈ। ਇਹ ਸ਼ਿਵਲਿੰਗ ਤੇ ਦੇਖੋ,
ਸ਼ਿਵ ਭੋਲੇ ਜੀ ਵੀ ਨੱਚ ਰਹੇ ਨੇ ਆਪਣੇ ਸੇਵਕਾਂ ਦੇ ਨਾਲ।
ਇਹ ਸ਼ਿਵਲਿੰਗ ਤੇ ਨੇ ਦੇਖੋ,
ਵਾਹ ਜੀ ਵਾਹ, ਕਾਰ ਸਾਹਿਬ,
ਇੱਧਰ ਵੀ
ਇਹ ਤਾਂ ਸਾਡੇ ਸ਼ਿਵ ਭੋਲੇ ਜੀ ਹੈ। ਆਜੋ ਜੀ, ਆਜੋ,
ਅਸਲੀ ਦੇ ਲੱਗ ਰਹੇ ਨੇ ਇਹ, ਬਿਲਕੁਲ ਰੀਅਲ ਦੇ ਲੱਗ ਰਹੇ ਨੇ। ਅੱਗੇ ਦੇਖੋ, ਆਹ ਬਿਲਕੁਲ ਰੀਅਲ ਦੇ ਲੱਗ ਰਹੇ ਨੇ ਖੜੇ ਹੋਏ।
ਆਜੋ ਜੀ, ਆਜੋ।
ਤੇ ਇਹਨਾਂ ਦੇ ਵਿੱਚ ਸ਼ਿਵ ਜੀ ਮਹਾਰਾਜ ਮੈਨੇ ਨਾਲ ਕਰ।
ਨਵਾਂ ਚੀਜ਼ ਹੋਰ ਦਿਖਾ ਰਹੇ ਹਾਂ ਤੁਹਾਨੂੰ,
ਤੁਸੀਂ ਆਹ ਦੇਖੋ, ਆਹ ਵਾਲੇ, ਵਾਓ,
ਪੁਰਾਣੇ ਪੁਰਾਣੇ ਦੇਵਤੇ ਸ਼ਿਵ ਪੁਰਾਣ ਜੀ, ਵਿਸ਼ਨ ਜੀ।
ਇੱਥੇ ਨਜ਼ਾਰਾ ਬਹੁਤ ਹੁੰਦਾ, ਤੁਸੀਂ ਵੀ ਜ਼ਰੂਰ ਆ ਕੇ ਵੇਖਿਓ ਜਰਾ।
ਵਾਹ ਜੀ ਵਾਹ, ਕਿਆ ਕਲਾ ਕਰਤੀਆਂ, ਬੱਚੇ ਦੇਖ ਕੇ ਖੂਬ ਇੰਜੋਏ ਕਰ ਰਹੇ ਨੇ ਜੀ। ਚਲੋ ਜੀ, ਅੱਗੇ ਅੱਗੇ ਆਓ ਜੀ।
ਕੁਛ ਕੁਛ ਤਾਂ ਇੱਥੇ ਆਏ ਬੈਠੇ ਨੇ। ਪਾਪਾ, ਇੱਧਰ ਦਿਖਾਇਓ ਮਾੜੇ ਜਿਹਾ ਇਹਨਾਂ ਨੂੰ। ਪਾਪਾ, ਦਿਖਾਇਓ। ਕੁਛ ਆਏ ਬੈਠੇ ਜਮਾ ਮੇਰੇ ਵਾਂਗੂ।
ਵਾਹ ਜੀ ਵਾਹ, ਭਵਨ ਦੇ ਵਿੱਚ ਸੁੰਦਰ ਮੂਰਤਾਂ ਦੇਖ ਦੇਖ ਕੇ ਬਿਲਕੁਲ ਇਦਾਂ ਲੱਗਦਾ ਜਿਵੇਂ ਸਭ ਕੁਝ ਅੱਖਾਂ ਦੇ ਸਾਹਮਣੇ ਦੇਖ ਰਹੇ ਹੋਈਏ।
ਕੁਛ ਕੁਛ ਦਾ ਸੇਮ ਹੈ।
ਦੇਖਣ ਤੇ ਬਿਲਕੁਲ ਪਹਿਲੀ ਵਾਰ ਦੇਖਣ ਤੇ ਤਾਂ ਇਦਾਂ ਲੱਗਦਾ ਜਿਵੇਂ ਬਿਲਕੁਲ ਅਸਲੀ ਰੂਪ ਅਸਲੀ ਰੂਪ 'ਚ ਹੀ ਦੇਖ ਰਹੇ ਹਾਂ ਜੀ।
ਡਾਂਸ ਕਹਿ ਰਹੀ ਆ ਮੈਂ ਉਹਨਾਂ ਦਾ।
ਵਾਹ ਜੀ ਵਾਹ, ਬਹੁਤ ਘੈਂਟ, ਫੁੱਲ ਇੰਜੋਏ ਹੋ ਰਿਹਾ ਪਰਿਵਾਰ ਦੇ ਨਾਲ।
ਇਹ ਮੈਂ ਕੱਲ ਵੀ ਆ ਗਈ ਮੇਰੇ ਖਿਆਲ।
ਸਾਡੀ ਧਾਰਮਿਕ ਸੰਸਥਾ ਦੇ ਵਿੱਚ ਅਸੀਂ ਆਏ ਹੋਏ ਹਾਂ।
ਦੇਖੋ ਤੁਸੀਂ ਕਿੰਨਾ ਮਜ਼ਾ ਆ ਰਿਹਾ ਆ ਕੇ।
ਵਾਹ ਜੀ ਵਾਹ,
ਦੋ ਘੰਟੇ ਲੱਗ ਜਾਣੇ ਨੇ ਸਾਨੂੰ ਇਹ ਗੁਫਾ ਤਿਆਰ ਕਰਦੇ ਹੋਏ।
ਜੈ ਗਣੇਸ਼ ਜੀ ਅੱਗੇ ਆ ਰਹੇ ਨੇ। ਆਜੋ ਜੀ, ਆਜੋ, ਗਣੇਸ਼ ਜੀ ਦੇ ਕਰਾਓ ਜੀ ਦਰਸ਼ਨ। ਵਾਹ ਜੀ ਵਾਹ,
ਬੇਬੀ, ਇਹ ਬੇਬੀ
ਸਾਡਾ ਛੋਟਾ ਬੇਬੀ
ਬਣ ਗਈ।
ਆਜੋ ਜੀ, ਆਜੋ, ਅੱਗੇ ਅੱਗੇ ਚਲੋ ਜੀ, ਆਜੋ
ਆਇਆ ਮੈਂ ਬੋਲਦਾ ਵੀ ਅੱਗੇ ਜਾ ਕੇ।
ਆਜੋ ਦੋਸਤੋ, ਹੋਰ ਵੀ ਤੁਹਾਨੂੰ ਦਿਖਾਉਣੇ ਆ।
ਪਾਪਾ ਜੀ, ਅੱਗੇ ਆ ਦੇਖੋ ਕਿੰਨੇ ਵਜੇ ਗਣਪਤੀ ਬਾਪਾ ਚੱਲ ਪਾਵੇ ਮੈਨੂੰ ਤੇਰੇ ਤੋਂ।
ਗੁਫਾ ਦੇ ਵਿੱਚ ਭੀੜ ਤਾਂ ਬਹੁਤ ਹੈ, ਹਨੇਰਾ ਵੀ ਬਹੁਤ ਹੈ।
ਸੀੜੀ ਬਹੁਤ ਹੈ ਜੀ, ਇੱਧਰ ਦੀ ਸਹੀ
ਪਹਿਲੀ ਵਾਰ ਇਹ ਬੰਦੇ ਨੂੰ ਤਾਂ ਹੋ ਸਕਦਾ ਥੋੜਾ ਥੋੜਾ ਡਰ ਜਿਹਾ ਵੀ ਲੱਗਦਾ ਹੋਵੇ।
ਇੱਧਰ ਦੇ ਨੀਵੇਂ ਹੋ ਕੇ ਜਾਣਾ ਪੈ ਰਿਹਾ ਵਾ।
ਜੈ ਗਣੇਸ਼ ਦੇਵਾ।
ਉੱਥੇ ਆਪਾਂ ਇੱਧਰ ਹੀ ਆਵਾਂਗੇ
ਆਜੋ ਜੀ, ਆਜੋ, ਦਿਖਾਉਣਾ ਤੁਹਾਨੂੰ ਹੋਰ ਵੀ। ਇਹ ਸਾਡੀ ਗੁਫਾ ਜੀ ਦੇਖੋ,
ਸ਼ਿਵਲਿੰਗ ਤੇ।
ਗੁਫਾ ਹੀ ਬਹੁਤ ਵੱਡੀ ਹੈ ਜੀ।
ਅਸੀਂ ਤਾਂ ਇੰਜੋਏ ਕਾਫੀ ਕਰਦੇ ਆ।
ਵੇਖਣ ਦੇ ਵਿੱਚ ਤਾਂ ਬੱਚਿਆਂ ਦਾ ਸ਼ਾਇਦ ਡਰ ਹੀ ਲੱਗ ਰਿਹਾ ਥੋੜਾ ਥੋੜਾ ਵੀ ਪਤਾ ਨਹੀਂ ਕਿੱਥੇ ਆ ਗਏ।
ਦੇਖੋ,
ਦੇਖਣ ਦੇ ਵਿੱਚ ਬਿਲਕੁਲ ਪੁਰਾਣਾ ਵੀ ਪਤਾ ਨਹੀਂ ਕਿਤੇ ਗੁਫਾ ਦੇ ਵਿੱਚ ਆਏ ਹੋਏ ਆ, ਏਦਾਂ ਮਹਿਸੂਸ ਹੋ ਰਿਹਾ ਜੀ ਸਾਰਿਆਂ ਨੂੰ।
ਸ਼ਿਵਲਿੰਗ ਕਾਫੀ ਆ ਗਏ ਨੇ। ਹੁਣ ਆਪਾਂ ਥੋੜੀ ਜਿਹੀ
ਆ ਜਾਓ ਜੀ, ਆ ਜਾਓ ਪੁੱਤ, ਦੇਖੋ ਦੇਖੋ ਕਿਤੇ ਬੱਚੇ ਪਿੱਛੇ ਰਹਿ ਜਾਣ।
ਆ ਸ਼ਿਵਲਿੰਗ ਤੇ ਨਾਗ ਜੀ ਬਣੇ ਹੋਏ ਨੇ, ਦੇਖੋ।
ਚਲੋ
ਆ ਚਲੋ ਅੱਗੇ ਦਿਖਾਣੇ ਆ, ਚਲੋ।
ਚਲੋ ਚਲੋ,
ਹਾਏ, ਇੱਥੇ ਵੀ ਸ਼ਿਵਲਿੰਗ ਆ ਗਈ ਬੱਲੀ ਸ਼ਿਵਲਿੰਗ ਆ।
ਵਾਹ ਜੀ ਵਾਹ। ਚੱਲ ਰਹੇ ਹਾਂ ਜੀ ਗੁਫਾ ਦੇ ਵਿੱਚ, ਅੱਗੇ ਅੱਗੇ ਨਿਕਲ ਗਏ ਆ। ਅੱਗੇ ਅੱਗੇ ਜੋ ਵੀ ਹੋਰ ਕੋਈ ਪੁਰਾਤਨ ਕਲਾਕ੍ਰਿਤੀਆਂ ਆਉਣਗੀਆਂ ਤੁਹਾਨੂੰ
ਇੱਥੇ ਠੰਡੀ ਠੰਡੀ ਹਵਾ ਮਾਰ ਰਹੀ ਆ। ਇੱਥੇ ਵੀ ਸ਼ਿਵਲਿੰਗ ਆ ਗਈ, ਇੱਥੇ ਵੀ ਪੱਥਰ ਹੀ ਰੱਖਿਆ ਪਿਆ।
ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜੀ ਵੀ ਚੀਜ਼ ਰਹਿ ਗਈ ਬਾਕੀ।
ਅੱਗੇ ਆਓ ਤੁਸੀਂ, ਨਕਸ਼ਾ ਹੈ ਤੁਹਾਡੇ।
ਅਸੀਂ ਅੱਧੀ ਗੁਫਾ ਦੇ ਵਿੱਚ ਨਿਕਲ ਚੁੱਕੇ ਹਾਂ ਜੀ ਦੋਸਤੋ ਲਗਭਗ।
ਇੱਥੇ ਮਿਊਜ਼ਿਕ ਵੀ ਚੱਲ ਰਿਹਾ ਸੀ, ਮਿਊਜ਼ਿਕ ਮਤਲਬ ਭਜਨ ਚੱਲ ਰਹੇ ਸੀ ਇਹਨਾਂ ਦੇ। ਹਾਂ,
ਗਰਮੀ 'ਚ ਸਾਹ ਵੀ ਘੁੱਟਦਾ ਥੋੜਾ ਥੋੜਾ, ਇਹਦਾ ਮਹਿਸੂਸ ਹੁੰਦਾ।
ਇੱਥੇ ਫਿਰ ਤੋਂ ਸ਼ਿਵਲਿੰਗ ਆ ਗਈ, ਸ਼ਿਵਲਿੰਗ ਆ ਗਈ ਫਿਰ ਤੋਂ।
ਜੇ ਸਾਡੇ ਗੁਰੂ ਜੀ ਆ ਗਏ,
ਆ ਸਾਡੇ ਗੁਰੂ ਜੀ ਆ ਗਏ ਨੇ।
ਇੱਧਰ ਆਇਓ ਜੀ, ਇੱਧਰ
ਬਾਬੂ ਮੈਂ ਕਿਹਾ ਹੁੰਦਾ।
ਇੱਧਰ ਹੀ ਜਾਣਾ।
ਹਾਂ,
ਚਲੋ ਚਲ ਅੱਗੇ ਚੱਲੋ ਜੀ,
ਮਰਾਸ਼ਾ ਆਇਆ ਆਇਆ ਵੰਸ਼ੀਕਾ।
ਹੁਣ ਇਹ ਤੋਂ ਬਾਅਦ ਆਪਾਂ ਇੱਧਰ ਦੇ ਆਹ ਵਾਲੇ ਰਸਤੇ ਜਾਵਾਂਗੇ ਮੈਂ।
ਚਲੋ ਬੇਟਾ ਚਲੋ।
ਹਾਂਜੀ ਹਾਂਜੀ,
ਇਹ ਗੁਫਾ ਦਾ ਇਦਾਂ ਲੱਗਦਾ ਬਿਲਕੁਲ
ਭੁੱਲ ਭੁਲਈਆ।
ਭੁੱਲ ਗਏ ਆ ਕੇ ਕਹੀਂ ਕੌਣ ਹੈ ਕੋਈ रास्ते नहीं निकल रहा।
ਭੂਲ ਭੁਲਈਆ ਹੈ ਲੱਗੀ।
लंबी बहुत बहुत लंबी गुफा है जी, रास्ता नहीं कोई मिल रहा है। क्या करे बच्चों को जैसे लग रहा है जैसे डर लग रहा हो थोड़ा थोड़ा।
ਰੈਡੀ ਪਾਪਾ, ਆਓ ਆਓ। ਮੈਂ ਤਾਂ ਬਾਰ ਬਾਰ ਪਾਪਾ ਤੋਂ ਪਿੱਛੇ ਹੀ ਰਹਿ ਜਾਂਦਾ। ਫਿਰ ਫਿਰ ਆ ਫਿਰ ਤੋਂ ਸ਼ਿਵਲਿੰਗ ਆ ਗਈ, ਸ਼ਿਵਲਿੰਗ ਸ਼ਿਵਲਿੰਗ ਪਾਪਾ
ਸਾਡੇ ਬੱਚੇ ਦਾ ਡਰ ਰਹੇ ਨਹੀਂ। बस शिवलिंग जी आ गए एक और। आगे आगे आता है, देखते हैं क्या आएगा। और
ਇਹਨੂੰ ਮੈਂ ਸਭ ਤੋਂ ਅੱਗੇ ਕਰਦਾ, ਸਭ ਤੋਂ ਪਹਿਲਾਂ ਦੇਖੂੰਗਾ।
देख
ਚੱਲ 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 ਚੱਲ, ਜਾਂਦੇ ਜਾਂਦੇ ਮੈਂ ਤੇਰੇ ਪਿੱਛੇ ਆ।
ਇੱਥੇ ਫਿਰ ਤੋਂ ਇੱਕ ਸ਼ਿਵਲਿੰਗ ਆ ਗਈ।
पसीना निकल गया जी गर्मी से।
ਅਭੀ ਹਮ
ਬਾਹਰ ਆ ਗਏ।
ਚਲੋ ਬਣੇ ਹੈਗੇ ਮਤਲਬ।
ਲਓ ਜੀ, ਅਸੀਂ ਬਾਹਰ ਆ ਗਏ ਹੁਣ। ਇੱਕ ਵਾਰ ਬਾਹਰਲਾ ਮਾਹੌਲ ਤੁਹਾਨੂੰ ਨਜ਼ਰ ਅੰਦਾਜ਼ ਕਰਾਉਣੇ ਆ ਜੀ।
ਉਹ ਦੁਬਾਰਾ ਫਿਰ ਤੋਂ ਗੁਫਾ ਚ ਵੜਾਂਗੇ ਨਾ ਬੀਬੀ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਵਾਹ ਜੀ ਵਾਹ।
ਪਾਪਾ ਜੀ, ਉਧਰ ਇੱਕ ਚੀਜ਼ ਰਹਿ ਗਈ, ਆਪਾਂ ਦਿਖਾ ਕੇ ਲਈ ਆ ਵੀ।
शिव भोले के दर्शन हो रहे हैं जी। इतनी बड़ी मूर्त सरसा में आसपास कहीं नहीं दिखी जी हमें।
ਪਾਪਾ ਜੀ, ਜਰਾ ਆਪਣਾ ਬੈਕਗ੍ਰਾਉਂਡ ਦਿਖਾਓ।
देखी है वंश का पता आपने देखा कभी ऐसा इतना बड़ा बुद्ध? देख लिया पहले? अच्छा, उससे भी ऊंचा कहीं
इससे इसके जितना, इधर जितना।
इसके जितना। ठीक है ठीक है, आगे आ, इसके इधर देखो जी, इधर और सामने, वो सामने देखो, देखो
पापा जी, अपने पीछे देखो, अपने पीछे देखो।
ਇੱਧਰ ਦੀ ਆਣਾ ਹੁਣ, ਇੱਧਰ ਦੀ ਆਣਾ।
आ देखो, आ जाओ आ जाओ जी, इधर आ जाओ।
ਇੱਥੋਂ ਦੀ ਆਪਾਂ ਦੁਬਾਰਾ ਜਾ ਕੇ ਉੱਥੋਂ ਆਏ, ਜਾ ਕੇ ਉੱਧਰ ਆਵਾਂਗੇ ਆਪਾਂ।
है ना,
ਆਓ, ਆ ਜਾਓ,
ਨਾ ਨਾ ਨਾ,
शिव जी की फोटो बहुत लंबाई में है।
ਬਸ ਨਹੀਂ, ਇੱਧਰ ਆਈ। ਫੋਟੋ ਤਾਂ ਆਉਂਦੀ ਨਹੀਂ।
ਆ ਜਾਓ ਪਾਪਾ, ਆ ਜਾਓ, ਆਪਾਂ ਚੱਲੀਏ ਹੁਣ ਉੱਧਰ।
वाह जी वाह जी आप जी,
ਚਲੋ ਫਿਰ ਆਪਾਂ ਤੁਹਾਨੂੰ ਉਹਨੂੰ ਨਜ਼ਦੀਕੀ ਜੋ ਵੀ ਦਿਖਾਵਾਂਗੇ।
वाह जी, कितना बड़ा स्टेप।
ਹੁਣ ਅਸੀਂ ਜਾ ਰਹੇ ਹਾਂ, ਦੇਖੋ ਕਿੰਨੇ ਜਾਣਿਆਂ ਨੇ ਇੱਕ ਸਨੇਕ ਨੂੰ ਫੜਿਆ ਹੋਇਆ। ਆ ਦੇਖੋ, ਵੇਖੋ, ਬਹੁਤ ਮੂਰਤੀਆਂ ਨੇ ਇਸ ਦੇ ਅੱਗੇ। ਉਹ ਥੋੜਾ ਪਾਪਾ ਇੱਧਰ ਦਿਖਾਓ ਥੋੜਾ ਜਿਹਾ।
ਕਿਆ ਬਾਤ! ਲੈ ਲਓ।
ਕੀ ਕਰਿਓ?
ਆ ਗਏ ਜੀ ਅਸੀਂ ਹੁਣ ਸ਼ਿਵ ਭੋਲੇ ਦੇ ਦਰਬਾਰ ਦੇ ਵਿੱਚ, ਜਿੱਥੇ ਸਾਰੇ ਦੇਵੀ ਦੇਵਤੇ ਇਕੱਠੇ ਹੋਏ ਨੇ।
ਪਾਪਾ,
ਜਿਸ ਨੇ ਵੀ ਪਹਿਲੀ ਵਾਰ ਦੇਖਿਆ ਤਾਂ ਲੱਗਦਾ ਬਿਲਕੁਲ ਅਸਲੀਅਤ ਦੇ ਵਿੱਚ ਹੀ ਰਿਐਲਿਟੀ ਹੋਵੇ ਬਿਲਕੁਲ।
ਮੰਮਾ,
ਕਿੰਨਾ ਘੈਂਟ ਦ੍ਰਿਸ਼ ਬਣਿਆ ਹੋਇਆ ਜੀ। ਪਰਲੋਕ ਹੀ ਯਾਦ ਆ ਗਿਆ ਜੀ ਦੇਖ ਕੇ। ਪਰਲੋਕ ਹੀ ਲੱਗ ਰਿਹਾ ਨਾ, ਬਿਲਕੁਲ ਪਰਲੋਕ ਹੀ ਲੱਗ ਰਿਹਾ ਜੀ ਬਿਲਕੁਲ ਦੇਖ ਕੇ ਤਾਂ। ਇਤਨਾ ਵੱਡਾ ਨਾਗ ਦੇਵਤਾ, ਵਾਹ ਜੀ ਵਾਹ। ਸਾਡੇ ਬੱਚੇ ਵੀ ਇੰਜੋਏ ਕਰ ਰਹੇ ਐ, ਫੋਟੋ ਲੈ ਰਹੇ ਜੀ, ਪਰ ਕੁਝ ਬੱਚਿਆਂ ਦੇ ਮੂਡ ਥੋੜੇ ਜਿਹੇ ਖਰਾਬ ਹੋਏ ਲੱਗਦੇ। ਦੋ ਤਿੰਨ ਬੱਚੇ ਦਾ ਹੱਸਮੁਖ ਨੇ, ਇੱਕ ਬੱਚਾ ਥੋੜਾ ਜਿਹਾ ਟੈਨਸ਼ਨ ਦੇ ਵਿੱਚ ਲੱਗ ਰਿਹਾ, ਸਟ੍ਰੈਸ ਦੇ ਵਿੱਚ ਹੈ, ਪਤਾ ਨਹੀਂ ਕੀ ਚਾਹੁੰਦਾ ਹੈ।
ਇੱਕ ਨੂੰ ਤਾਂ ਭੁੱਖ ਲੱਗ ਰਹੀ ਹੈ,
ਆ ਵਾਲਾ।
ਡਾਊਨ ਹੋ ਗਈ।
ਇਹ ਤਾਂ ਮੈਨੂੰ ਲੱਗਦਾ ਹੋਈ ਹੈ।
ਚਲੋ ਫਿਰ ਵੀ ਜਿਵੇਂ ਵੀ ਇੰਜੋਏ ਲੈ ਰਿਹਾ ਹੈਗਾ, ਗੁੱਸੇ 'ਚ ਲੈ ਰਿਹਾ ਚਾਹੇ ਪਿਆਰ 'ਚ ਲੈ ਰਿਹਾ ਹੈਗਾ, ਪਰ ਅੰਦਰੋਂ ਸਮਾਈਲ ਤਾਂ ਆ ਰਹੀ ਹੈ, ਪਰ ਉੱਪਰੋਂ ਹੱਸ ਨਹੀਂ ਰਿਹਾ।
ਜਮਾ ਰੀਅਲ ਦਾ ਲੱਗ ਰਿਹਾ ਮੈਨੂੰ ਇਹ, ਮੈਂ ਇੱਥੇ ਬੈਠਾ ਹੱਸ ਨਹੀਂ ਰਿਹਾ ਇਹ। ਹੁਣ ਆਪਾਂ ਸਟੇਅਰਸ ਤੋਂ ਨੀਚੇ ਆ ਕੇ ਪਾਰਕ 'ਚ ਜਾ ਰਹੇ ਹਾਂ। ਆ ਜਾਓ।
ਚਲੋ ਜੀ ਚਲੋ,
ਮੈਂ ਭਾਈ ਤਾਂ ਇੱਥੋਂ ਹੀ ਵਗ ਗਿਆ।
ਇੱਧਰ ਸੇ ਚਲੋ ਬੇਟਾ, ਇੱਧਰ ਸੇ।
ਬਸ ਅਲੀ, ਇੱਧਰ ਜਾਣਾ ਕਿ ਇੱਧਰ? ਇੱਧਰ ਆ ਜਾ। ਇੱਧਰ ਜਾ ਰਹੇ ਆਪਾਂ ਪਾਰਕ ਦੇ ਵਿੱਚ। ਉਹ ਦੇਖੋ ਕਿੰਨਾ ਵੱਡਾ ਤ੍ਰਿਸ਼ੂਲ ਵੀ ਬਣਾ ਰੱਖਿਆ ਇਹਨਾਂ ਨੇ, ਤ੍ਰਿਸ਼ੂਲ। ਤੇ ਆਹ ਦੇਖੋ, ਇਹ ਇਹਨਾਂ ਨੇ ਇੱਥੇ ਪੇਂਟ ਕਰਤਾ। ਆ ਜਾ। ਆਏ ਚੀਕ ਮਾਰੀ, ਪਤਾ ਨਹੀਂ ਇਹਨੂੰ ਕੀ ਹੋ ਗਿਆ। ਦੇਖੋ ਪੂਰੀ ਇਹ ਗੁਫਾ ਤੇ ਨਾ ਬਾਹਰਲਾ ਜੋ ਵੀ ਵੀ ਉਹ ਬਹੁਤ ਵਧੀਆ ਬਣਾਇਆ। ਤੇ ਜਿਹੜੇ ਆਏ ਹੋਏ ਨੇ ਇੱਥੇ, ਉਹ ਕਮੈਂਟਾਂ ਦੇ ਵਿੱਚ ਯੈਸ ਜ਼ਰੂਰ ਲਿਖਿਓ। ਤੇ ਦੇਖੋ ਕਿੰਨਾ ਵਧੀਆ ਬਣਿਆ ਹੋਇਆ। ਹੁਣ ਆਪਾਂ ਪਾਰਕ 'ਚ ਜਾ ਰਹੇ ਹਾਂ। ਆ ਜਾ ਗ੍ਰਾਂਚ ਇੱਧਰ।
ਕੋਨੀ ਉੱਪਰ ਜਾਉਂ।
ਹਾਂ ਜਾ। ਆਓ, ਹੁਣ ਆਪਾਂ ਪਾਰਕ 'ਚ ਜਾ ਰਹੇ ਹਾਂ। ਮੈਨੂੰ ਲੱਗਦਾ ਇਹ ਤੇ ਵੀ ਸ਼ੈੱਡ ਬਣ ਗਏ ਨਾ ਪਾਪਾ। ਆ ਦੇਖੋ ਜੀ, ਇੱਧਰ ਕਿੰਨੇ ਵੱਡੇ ਪੱਖੇ ਲੱਗੇ ਹੋਏ ਨੇ ਤੇ ਉੱਧਰ ਕੁਟੀਆ ਆ ਗਈ। ਤੇ ਜਿਨ੍ਹਾਂ ਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ, ਉਹ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ। ਤੇ ਜਿਹੜੇ ਜਿਹੜੇ ਇਸ ਜਗ੍ਹਾ ਤੇ ਆਏ ਹੋਏ ਨੇ, ਉਹ ਕਮੈਂਟਾਂ ਦੇ ਵਿੱਚ ਯੈਸ ਟਾਈਪ ਜ਼ਰੂਰ ਕਰਕੇ ਜਾਇਓ। ਬਾਕੀ ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ। ਧੰਨਵਾਦ।